7 ਅਕਤੂਬਰ ਨੂੰ 2 ਪੁਲਿਸ ਅਫਸਰਾਂ ਨੂੰ ਹਾਈਕੋਰਟ ਵੱਲੋਂ ਮਿਲੀ 3 ਸਾਲ ਦੀ ਸਜ਼ਾ ਤੇ ਏਐਸਆਈ ਨੂੰ ਮਿਲੀ 1 ਸਾਲ ਦੀ ਸਜ਼ਾ ਦੇ ਨਾਲ ਬੇਸ਼ੱਕ 22 ਸਾਲ ਪੁਰਾਣੇ ਕੇਸ 'ਚ ਗੁਰਦੇਵ ਕੌਰ ਨਾਂ ਦੀ ਮਹਿਲਾ ਨੇ ਜਿੱਤ ਹਾਸਲ ਕਰ ਲਈ ਹੈ, ਪਰ ਇਸ ਕੇਸ ਨੂੰ ਲੜਦੇ ਲੜਦੇ ਮਾਲੇਰਕੋਟਲਾ ਦੇ ਪਿੰਡ ਬਾਗੜੀਆਂ ਦੀ ਰਹਿਣ ਵਾਲੀ ਇਸ ਮਹਿਲਾ ਦਾ ਪੂਰਾ ਪਰਿਵਾਰ ਕਰਜ਼ੇ 'ਚ ਡੁੱਬ ਗਿਆ ਹੈ। ਨਮ ਅੱਖਾਂ ਦੇ ਨਾਲ ਆਪਣੇ ਦੁੱਖ ਨੂੰ ਬਿਆਨ ਕਰਦੀ ਪੀੜਤਾ ਨੇ ਕਿਹਾ ਕਿ ਇੰਨੇ ਸਾਲਾਂ ਤੋਂ ਕੋਰਟ ਦੇ ਚੱਕਰ ਕੱਟਦਿਆਂ ਜੋ ਖਰਚਾ ਹੋਇਆ ਹੈ, ਉਹ ਸਰਕਾਰ ਵੱਲੋਂ ਉਹਨਾਂ ਨੂੰ ਦਿੱਤਾ ਜਾਵੇਗਾ ਤਾਂ ਜੋ ਆਪਣਾ ਗੁਜ਼ਾਰਾ ਕਰ ਸਕੇ।
ਕੋਈ ਇਨਸਾਫ ਨਹੀਂ ਮਿਲਿਆ ਸਾਨੂੰ। ਜਿਨ੍ਹਾਂ ਨੇ ਪੁਲਿਸ ਵਾਲਿਆਂ ਨੇ ਸਾਡੇ ਤੇ ਘੇਰ ਕੇ ਬੱਸ ਚੜ੍ਹਦੀਆਂ ਤੇ ਖਾਲੀ ਸਾਡੇ ਬੈਗਾਂ ਦੀ ਤਲਾਸ਼ੀ, ਕੱਪੜਿਆਂ ਦੇ ਨਾਲ ਸਾਡੇ ਤੇ ਐਡਾ ਸਿਤਮਾ ਕਰਿਆ, ਉਹਨਾਂ ਨੂੰ ਕੋਈ ਸਜ਼ਾ ਨਹੀਂ ਮਿਲੀ। ਸਾਡਾ ਇੰਨਾ ਨੁਕਸਾਨ ਹੋ ਗਿਆ, ਇੰਨੇ ਵਕੀਲਾਂ ਨੂੰ ਅਸੀਂ ਖਰਚਾ ਭਰਿਆ, ਕੇਸ ਲੜਿਆ, ਸਾਨੂੰ ਕੀ ਨਤੀਜਾ ਮਿਲਿਆ? ਕੁਛ ਵੀ ਨਹੀਂ ਮਿਲਿਆ ਜੀ ਸਾਨੂੰ। ਜੀ ਦੇਖੋ, ਜਿੰਨਾ ਸਾਡਾ ਖਰਚਾ ਹੋ ਗਿਆ, ਸਾਨੂੰ ਜਿੰਨਾ ਸਾਡੇ ਦਿਲ ਤੇ ਦੁੱਖ ਤਕਲੀਫ ਜਿੰਨੀਆਂ ਬੀਤੀਆਂ ਨੇ, ਅਸੀਂ ਆਪਦਾ ਕਰਜ਼ਾ ਚੱਕ ਚੱਕ ਝੱਲੀਆਂ ਨੇ। ਚੰਡੀਗੜ੍ਹ ਜਿਹੜਾ ਕੇਸ ਲੜਿਆ ਸਾਨੇ, ਵਕੀਲਾਂ ਨਾਲ ਲੜ ਲੜ ਕੇ ਜਿੱਤਿਆ ਲਾਇਆ ਸਾਨੇ, ਸਾਰਾ ਮੇਰਾ ਜੀ ਕਰਜ਼ੇ ਤੇ ਚੱਕਿਆ ਹੋਇਆ ਲਾਇਆ ਹੋਇਆਗਾ, ਉਹ ਸਾਰਾ ਮੈਨੂੰ ਮਿਲਣਾ ਚਾਹੀਦਾ।
ਪਰ ਜਿਹੜਾ ਇਹ ਅਣਮਨੁੱਖੀ ਕਾਰਾ ਹੋ ਗਿਆ ਜੀ ਸਾਡੇ ਨਾਲ, ਇਹਨੇ ਸਾਡੀ ਸਾਰੇ ਪਰਿਵਾਰ ਦੀ ਜ਼ਿੰਦਗੀ ਰੋਲ ਕੇ ਰੱਖ ਦਿੱਤੀ। ਜਿੰਨਾ ਉਹਨਾਂ ਨੇ ਅਣਮਨੁੱਖੀ ਕਾਰਾ ਕੀਤਾਗਾ, ਇਹ ਤਾਂ ਕੁਝ ਵੀ ਨਹੀਂ ਸਜ਼ਾ ਜੀ ਉਹਨਾਂ ਵਾਸਤੇ। ਮੇਰੇ ਹਿਸਾਬ ਨਾਲ ਤਾਂ ਇਹੋ ਜਿਹੇ ਬੰਦਿਆਂ ਨੂੰ ਇੱਕ ਐਸੀ ਸਜ਼ਾ ਮਿਲਣੀ ਚਾਹੀਦੀ ਹੈ ਕਿ ਇੱਕ ਮਿਸਾਲ ਹੋਵੇ ਵੀ ਕੋਈ, ਤਾਂ ਕਿ ਅੱਗੇ ਤੋਂ ਵੀ ਕੋਈ ਪੁਲਿਸ ਵਾਲਾ ਕਿਸੇ ਨਾਲ ਅਣਮਨੁੱਖੀ ਕਾਰਾ ਨਾ ਕਰੇ।
ਦੱਸ ਦਈਏ ਕਿ ਸਾਲ 1993 'ਚ ਅੰਮ੍ਰਿਤਸਰ ਬੱਸ ਸਟੈਂਡ ਤੋਂ ਏਐਸਆਈ ਨੇ ਚਾਰ ਮਹਿਲਾਵਾਂ ਨੂੰ ਨਾਜਾਇਜ਼ ਹਿਰਾਸਤ 'ਚ ਰੱਖ ਕੇ ਉਹਨਾਂ ਦੇ ਮੱਥੇ ਤੇ ਜੇਬ ਕਤਰੀ ਗੁਦਵਾ ਦਿੱਤਾ ਸੀ। ਇਸ ਮਾਮਲੇ ਵਿੱਚ ਹਾਈਕੋਰਟ ਨੇ ਦੋਸ਼ੀ ਮੁਲਾਜ਼ਮਾਂ ਨੂੰ 7 ਸਾਲ ਦੀ ਸਜ਼ਾ ਸੁਣਾਈ ਸੀ। ਮਾਲੇਰਕੋਟਲਾ ਤੋਂ ਸੁੱਖਾ ਖਾਨ, Jagbani ਟੀਵੀ।